ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਬਰਾਹ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਤੇ ਤਹਿਸੀਲ ਰਾਮਪੁਰਾ ਫੂਲ ਦਾ ਪਿੰਡ ਆ। ਤਿੰਨ ਤੁਹਾਨੂੰ ਦਿਖਾਵਾਂਗੇ, ਮੱਝਾਂ ਲਾ ਲਿਓ ਚਾਹੇ ਝੋਟੀਆਂ ਲਾ ਲਿਓ, ਦੋ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਇੱਧਰ ਖੜੀ ਆ ਤੋਕੜ ਗੱਬਣ। ਠੀਕ ਆ ਜੀ, ਗੱਲਬਾਤ ਬਾਈ ਨਾਲ ਕਰਾਵਾਂ। ਚੈੱਕ ਪਾਸ ਆ, ਮਗਰ ਬੱਚਾ ਇਹਦੇ ਆ ਕੱਟਾ ਜੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵੀਰੇ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਬਾਹਠ ਬਾਹਠ ਤਿੰਨ ਸੌ ਬਾਨਵੇਂ ਬਾਈ ਸਤਾਰਾਂ ਜ਼ੀਰੋ ਗਿਆਰਾਂ ਜੀ।
ਹੂੰ ਬਾਹਠ ਤਿੰਨ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ। ਪਿੰਡ ਆਪਣਾ ਜੀ?
ਪਿੰਡ ਸੇਲਬਰਾਹ ਵੀਰੇ,
ਪਿੰਡ ਸੇਲਬਰਾਹ, ਜ਼ਿਲ੍ਹਾ ਆਪਾਂ ਨੂੰ
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਵੀਰੇ।
ਓਕੇ,
ਹਾਂ, ਨੇੜੇ ਪਿੰਡ ਹੈਗਾ ਭਾਈ ਰੂਪਾ ਫੂਲ, ਗੌਮਟੀ ਕਲਾਂ, ਸੁਧਾਨਾ।
ਇਹ ਵੱਡੇ ਪਿੰਡ ਆ ਗਏ। ਓਕੇ ਜੀ। ਤੇ ਬਾਈ ਜੀ ਆਪਣਾ ਵਪਾਰ ਦਾ ਹੀ ਕੰਮ ਹਨਾ?
ਹਾਂ ਬਾਈ, ਲੈ ਆਈ ਦੀ ਇੱਕ ਅੱਧੀ ਮੈਂ ਮੈਂ ਲਈ।
ਓਕੇ, ਤੇ ਅੱਜ ਫਿਰ ਤਿੰਨ ਦਿਖਾ ਰਹੇ ਆ।
ਅੱਜ ਤਿੰਨ ਆ ਵੀਰੇ, ਇੱਕ ਤੋਕੜ ਗੱਭਣਾ ਤੇ ਦੋ ਆਪਣੀਆਂ ਤਾਜ਼ੀਆਂ ਸੂਈਆਂ ਵੀਰੇ।
ਹੂੰ ਓਕੇ ਜੀ।
ਇੱਕ ਨੂੰ ਤਾਂ ਅੱਜ ਤੀਜਾ ਦਿਨ ਆ ਤੇ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਡੇ ਸਾਈਜ਼ ਵਾਲੀ ਮੱਝ ਦੇਖੀ ਨੇ ਵੀਰੇ, ਕਿਹੜਾ ਸੂਆ ਤੇ ਕਦੋਂ ਸੂਈ ਆ?
ਹਾਂਜੀ ਬਾਈ। ਬਾਈ ਤੀਜਾ ਸੂਆ ਗਾ, ਅੱਜ ਇਹਨੂੰ ਦੂਜਾ ਦਿਨ ਸੂਈ ਨੂੰ ਹੋ ਗਿਆ ਵੀਰੇ।
ਤੇ ਥਣ ਲੇਵੇ ਦੀ ਬੜੀ ਸਾਫ਼ ਆ ਯਾਰ ਹਨਾ?
ਬਹੁਤ ਸਾਫ ਆ ਵੀਰੇ, ਥਣ ਭਾਂਡਾ ਬਹੁਤ ਆ ਵੀਰੇ।
ਓਕੇ, ਥਣ ਭਾਂਡਾ ਫੁੱਲ। ਜੇ ਆਪਾਂ ਗੱਲ ਕਰ ਲਈਏ ਵੀਰੇ, ਸੂਆ ਤੀਜਾ, ਤੇ ਫਿਰ ਦੂਜੇ ਸੂਏ ਦਾ ਦੁੱਧ ਕਿੰਨਾ ਬਾਈ?
ਤੀਜਾ ਸੂਆ ਵੀਰੇ। ਬਾਈ ਦੂਜੇ ਸੂਏ ਦਾ ਇਹਦਾ ਤੇਰਾਂ ਚੌਦਾਂ ਲੀਟਰ ਚੋਇਆ ਵਾ ਬਾਈ।
ਖੋਲ ਲਾ ਵੀਰੇ ਬਿੱਲੇ ਨੂੰ। ਤੇ ਤੇਰਾਂ ਚੌਦਾਂ ਲੀਟਰ ਐਤਕੀ ਫਿਰ ਕਿੰਨਾ ਦੇ ਦੂ ਬਾਈ?
ਹਾਂ ਬਾਈ, ਐਕਤੀ ਵੀਰੇ ਵਧਣ ਦੀ ਸੰਭਾਵਨਾ ਹੈਗੀ, ਜਿਵੇਂ ਪਲੀ ਪੁਲੀ ਚੰਗੀ ਆ ਵੀਰੇ।
ਤੇ ਸਾਈਜ਼ ਕਿੰਨੂ ਤਾਂ ਕੋਈ ਛੋਟੀ ਮੰਨ ਕੇ ਆਵੇ ਨਾ ਹਨਾ,
ਨਾ ਨਾ ਪਲੀ ਚੰਗੀ ਆ ਬਾਈ, ਸਾਈਜ਼ ਨਾ ਮੰਨੇ, ਠੀਕ ਆ, ਠੰਡੀ ਸੀਲ ਬਹੁਤ ਆ ਬਾਈ।
ਤੇ ਬਾਕੀ ਦੇ ਨੇ ਦੁੱਧ ਦੇਣੇ ਦੇਣਾ, ਹੋ ਸਕਦਾ ਪੰਦਰਾਂ ਹੀ ਕੱਢ ਦੇ।
ਹਾਂ,
ਵੱਡੇ ਸਾਈਜ਼ ਦੀ ਆ ਗਈ, ਤੁਸੀਂ ਤੇਰਾਂ ਮੰਨ ਲਿਓ, ਚੌਦਾਂ ਮੰਨ ਲਿਓ, ਤੁਹਾਡਾ ਮੰਨਣਾ।
ਹਵਾਨਾ ਹੋਣਾ ਬਹੁਤ ਆ ਬਾਈ।
ਠੀਕ ਹੈ ਜੀ, ਸਾਈਜ਼ ਫੁੱਲ ਤੇ ਥਣ ਲੇਵੇ ਦੀ ਪੂਰੀ ਸਾਫ਼। ਬਾਕੀ ਦੀ ਗੱਲ ਮਗਰੇ ਦੇ ਕੱਟਾ ਵੀਰੇ।
ਮਗਰ ਕੱਟਾ ਵੀਰੇ,
ਓਕੇ, ਮਗਰੇ ਦੇ ਕੱਟਾ ਆ ਗਿਆ ਜੀ। ਥਣ, ਹਾਂ ਥਣ ਬਿੱਤ ਚਵਾਈ ਵੀ ਬਹੁਤ ਚੰਗੀ ਹੋਊ।
ਥਣ ਵੀ ਬਸ ਤੇ ਬਹੁਤ ਪਿਆ ਵੀਰੇ। ਬਾਲੀ ਪੋਲੀ ਚ ਬਾਈ ਆ, ਮੋਟੀ ਚ ਬਾਈ ਆ।
ਓਕੇ, ਮੋਟੀ ਤੇ ਪੋਲੀ ਚਵਾਈ ਬਾਈ ਕਹਿੰਦਾ। ਸਾਈਜ਼ ਮੈਂ ਫੇਰ ਬੋਲਦਾ ਤੁਹਾਨੂੰ, ਫੁੱਲ ਬੱਚੇ ਤੇ ਜ਼ਰੂਰ ਜਾਊਗੀ ਥੋੜਾ ਭੱਜ ਕੇ। ਆਹ ਦੇਖੋ ਜੀ, ਹੂੰ ਕੋਈ ਚੱਕਰ ਨਹੀਂ।
ਹੌਲੀ ਵੀਰੇ, ਹੌਲੀ ਹੌਲੀ।
ਆ
ਨਹੀਂ ਚੰਗੀ ਆ ਬਾਈ, ਜਿਹੜਾ ਬੰਦਾ ਲੈ ਗਿਆ ਦੁੱਧ ਦੁੱਧ ਨੂੰ ਤਾਂ।
ਦੁੱਧ ਤਾਂ ਦੇਣੇ ਦੇਣਾ ਗਾ, ਬਰੀਡ ਵੀ ਇਹਨੇ ਤਿਆਰ ਕਰਨੀ ਹੈ। ਵੱਡੀ ਝੋਟੀ ਆ ਗਈ ਨਾ।
ਹਾਂ ਤੇ
ਆਹ ਦੇਖੋ ਜੀ, ਕੱਢ ਦੂ ਵੀਰੇ, ਕੱਢ ਦੂਗੀ, ਕੋਈ ਸ਼ੱਕ ਵਾਲੀ ਗੱਲ ਨਹੀਂ। ਆਹ ਦੇਖੋ ਜੀ, ਹੂੰ ਥਣਾ ਦਾ ਗੈਪ ਇੱਕ ਨੰਬਰ ਤੇ ਵੱਡਾ ਸਾਈਜ਼।
ਬੜਾ ਚੰਗਾ ਬਾਈ ਲੈਵਲ ਬਾਈ, ਕੱਦ ਚੰਗਾ, ਪਲੀ ਪੁਲੀ ਬਹੁਤ ਆ ਬਾਈ।
ਬਾਈ ਤੇਰਾ ਕਿੰਨਾ ਕਰਦਾ ਵੀਰੇ ਬੱਲੇ? ਹੈ ਵੀਰੇ ਬੱਲੇ, ਤੇਰਾ ਕਿੰਨਾ ਕਰਦਾ ਗਾ?
ਹਾਂਜੀ, ਇਹਦਾ ਪੰਜ ਹੈਗਾ ਬਾਈ, ਪੰਜ ਛੇ ਹੈਗਾ ਬਾਈ।
ਛੇ ਹਨਾ, ਉਹਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ। ਵੱਡੇ ਸਾਈਜ਼ ਦੀ ਆ ਗਈ ਤੇ ਮਗਰ ਇਹਦੇ ਆ ਗਿਆ ਕੱਟਾ। ਧਾਰਾਂ ਧੁਰਾਂ ਦੇ ਫਿਰ ਇੱਕ ਨੰਬਰ।
ਇੱਕ ਨੰਬਰ ਆ ਬਾਈ ਯਾਰ।
ਓਕੇ, ਕਿੰਨੇ ਪੈਸੇ ਲੈਣੇ ਫਿਰ ਇਹਦੇ?
ਬਾਈ ਮੰਗਣ ਨੂੰ ਸੱਤਰ ਕਰਾ ਲਾ, ਪੈਂਹਠ ਕਰਾ ਲਾ, ਆਪਾਂ ਬਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਹੂੰ ਹੂੰ ਇੱਕ ਲੱਖ ਬਾਹਠ ਹਜ਼ਾਰ।
ਹਾਂ, ਇੱਕ ਲੱਖ ਬਾਹਠ ਹਜ਼ਾਰ ਦੀ ਝੋਟੀ
ਓਕੇ, ਵੱਡੇ ਸਾਈਜ਼ ਦੀ ਆ ਗਈ ਜੀ ਮਗਰ।
ਬਹੁਤ ਚੰਗਾ ਬਾਈ।
ਹੂੰ ਓਕੇ ਆ ਜਾਵਾਂ।
ਆਪਣਾ ਉਹ ਨਹੀਂਗਾ ਬਾਈ, ਐਵੇਂ ਮੰਗੀ ਜਾਂ ਕੀ ਫਾਇਦਾ, ਇੱਕ ਲੱਖ ਬਾਹਠ ਹਜ਼ਾਰ ਦੀ
ਹੂੰ ਆਹ ਦੇਖੋ ਜੀ, ਗੁੱਠਾਂ ਗੱਠਾਂ ਪੂਰੀਆਂ ਗਾਂਹ ਤਾਂ ਹੀ ਪੰਗਾ ਹਨਾ।
ਪੂਰੀ ਜੇਰ ਪਈ ਵੀ ਆ, ਸਰਲੇ ਭੂਰ ਦੀ ਜ਼ਿੰਮੇਵਾਰੀ ਆ।
ਓਕੇ, ਆਵੇ ਅਗਲਾ ਉਹਦੀ ਪਾਸ ਕਰਕੇ ਲੈ ਕੇ ਜਾਵੇ ਹਨਾ।
ਓਕੇ ਜੀ, ਸਾਈਜ਼ ਵਧੀਆ, ਹੱਥੀ ਚਵਾਈ ਵਾਲੇ ਥਣ। ਓਕੇ ਵੀਰੇ ਬਸ। ਤੇ ਹੁਣ ਵੀਰੇ ਦੋ ਨੰਬਰ ਇਹ ਕੋਈ ਚੱਲੋ।
ਹਾਂਜੀ ਬਾਈ,
ਦੋ ਨੰਬਰ ਜਿਹੜੀ ਆਪਾਂ ਦੇਖੀ ਜਾਂਦੇ ਆ, ਕਦੋਂ ਸੂਈ ਆ ਇਹ?
ਇਹਨੂੰ ਵੀਰੇ ਅੱਜ ਛੇਵਾਂ ਦੇਣਾ ਬਾਈ, ਮਗਰ ਕੱਟੀ ਆ ਬਾਈ।
ਕੱਟਾ ਮਗਰ ਕੱਟੀ। ਓਕੇ, ਤੇ ਲਿਆਓ ਜੀ ਇਹਨੂੰ ਕੋਈ ਬਾਹਰ ਨੂੰ।
ਹਾਂਜੀ, ਤੋਰ ਦੇ ਵੀਰੇ।
ਛੇਵਾਂ ਦਿਨ ਹੋ ਗਿਆ, ਤੇ ਫਿਰ ਕਿੰਨਾ ਕੁ ਦੁੱਧ ਆ ਬਾਈ ਹੁਣ?
ਦੁੱਧ ਇਹਦੇ ਥੱਲੇ ਵੀਰੇ ਅੱਜ ਨੌ ਲੀਟਰ ਮੰਨ ਲਓ ਬੌਲਾ ਤਿਆਰ ਆ ਬਾਈ।
ਨੌ ਲੀਟਰ। ਓਕੇ ਜੀ,
ਹਾਂ, ਬਸ ਦੁੱਧ ਬਣ ਗਿਆ ਇਹਦਾ ਮੰਨ ਲਓ ਬਾਈ।
ਓਕੇ।
ਹੌਲੀ ਵੀਰੇ ਹੌਲੀ, ਮੂਹਰੇ ਘੂਰ ਕਰ।
ਆਹ ਦੇਖੋ ਜੀ, ਰੇਟ ਬਾਈ ਜੀ ਕੀ ਆ ਗਿਆ ਇਹਦਾ?
ਇਹਦਾ ਬਾਈ ਜਮਾ ਜਾਇਜ਼ ਹੋਊਗਾ ਬਾਈ ਰੇਟ ਇਹਦਾ ਬਾਈ, ਲੱਖ ਰੁਪਈਆ ਮੰਗ।
ਕੀ ਲੱਖ ਰੁਪਇਆ।
ਹਾਂ,
ਓਕੇ, ਤੇ ਬਾਕੀ ਦੀ ਗੱਲ ਇਹ ਦੁੱਧ ਹੁਣ ਕਿੰਨਾ ਹੈ ਥੱਲੇ?
ਦੁੱਧ ਵੀਰੇ ਇਹਦੇ ਥੱਲੇ ਅੱਠ ਨੌ ਲੀਟਰ ਤਿਆਰ ਆ ਬਾਈ।
ਤਿਆਰ ਮਗਰ ਕੱਟੀ,
ਹਾਂ, ਦੋ ਡੰਗ ਤਿੰਨ ਡੰਗ ਬੰਦਾ ਘਰੇ ਚੋ ਕੇ ਲੈ ਜੇ, ਠੀਕ ਆ। ਥਣ ਮੁੱਠੀ ਵਾਲਾ ਥਾਣਾ ਪੂਰਾ ਬਾਈ, ਪੂਰੀ ਚੰਗੀ ਧਾਰ ਆ ਵੀਰੇ, ਮਗਰ ਕੱਟੀ ਆ।
ਤੇ ਬਾਕੀ ਧਾਰ ਧੂਰ ਬਹੁਤ ਚੰਗੀ ਹੋਊ ਹਨਾ। ਓਕੇ ਜੀ, ਓਕੇ ਜੀ।
ਅੱਜ ਛੇਵਾਂ ਸੱਤਵਾਂ ਦੇਣਾ, ਲੇਵਾ ਲੂਵੇ ਦੀ ਕੋਈ ਘਾਟ
ਹੂੰ, ਲੇਵੇ ਲੂਵੇ ਦੀ ਪੂਰੀ ਸਾਫ। ਚਲੋ ਜੀ,
ਨਹੀਂ।
ਆਹ ਦੇਖੋ ਜੀ, ਕੁਆਲਿਟੀ ਚੰਗੀ ਲੇਵੇ ਦੀ, ਥਣ ਭਾਂਡੇ ਦੀ ਪੂਰੀ ਸਾਫ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਕਿਸੇ ਪਾਸੋਂ ਨਹੀਂ ਖੁੰਝੀ ਵੀ ਹਨਾ।
ਤੇ ਰੇਟ ਵੀ ਬਾਈ ਆਪਾਂ ਇਹਦਾ ਕੋਈ ਉਹ ਨਹੀਂ, ਤੋਕੜਾਂ ਲਈ ਮੰਗਾ, ਮਾਨਦਾਨ ਕਰਾਂਗੇ ਵੀਰੇ।
ਓਕੇ, ਮਾਨਤਾਨ ਹੋ ਜੂ ਫਿਰ। ਓਕੇ, ਲੱਖ ਰੁਪਏ ਤੁਹਾਨੂੰ ਮਿਲ ਜਾਣੀ ਆ।
ਹੂੰ
ਇੱਕ ਤੁਹਾਨੂੰ ਵੱਡੀ ਝੋਟੀ ਦਿਖਾਈ, ਇੱਕ ਲੱਖ ਬਾਹਠ ਹਜ਼ਾਰ ਮੰਗਿਆ ਬਾਈ ਇਹਦਾ।
ਇਹਦਾ ਇੱਕ ਲੱਖ ਬਾਹਠ ਹਜ਼ਾਰ ਦੀ ਦੇ ਦਾਂਗੇ ਬਾਈ, ਬਾਕੀ ਮਾਨਦਾਨ ਕਰ ਦਾਂਗੇ।
ਓਕੇ, ਸਾਈਜ਼ ਬਹੁਤ ਆ ਵੀਰੇ ਹਨਾ ਯਾਰ, ਤੇ ਕੱਟਾ ਵੀ ਮਗਰ ਚੰਗਾ।
ਹਾਂ, ਸਾਇ ਬਹੁਤ ਆ ਬਾਈ, ਪਲੀ ਪੁਲੀ ਚੰਗੀ ਆ ਯਾਰ।
ਕਿੰਨੇ ਦਿਨਾਂ ਹੁਣ ਆਪਾਂ ਜਿਹੜੀ ਤੋਕੜ ਗੱਭਣ ਦੇਖੀ ਨੇ ਤੀਜੇ ਨੰਬਰ ਤੇ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਬਾਈ, ਹਾਂਜੀ। ਸਾਢੇ ਪੰਜ ਮਹੀਨੇ ਦੀ ਗੱਭ ਆ ਵੀਰੇ, ਉੱਪਰ ਕੱਟਾ ਆ ਗਿਆ ਵੀਰੇ।
ਸਾਢੇ ਪੰਜ ਮਹੀਨੇ ਗੱਭ ਤੇ ਕੱਟਾ ਫਿਰ ਆ ਗਿਆ ਮਗਰ ਹਨਾ। ਓਕੇ, ਤੇ ਕੱਟਾ ਹੀ ਬੜਾ ਵੱਡਾ ਇਹਦੇ ਮਗਰ ਤਾਂ ਯਾਰ ਹਨਾ।
ਹਾਂ, ਕੱਟਾ ਵੀਰੇ ਮੰਨ ਲਓ ਸਾਢੇ ਪੰਜ ਮਹੀਨੇ ਦੀ ਗੱਭ ਆ, ਆ ਤੁਹਾਡੇ ਸਾਹਮਣੇ ਕੱਟਾ ਪੰਜ।
ਹੂੰ, ਤੇ ਮਿਲਦੀ ਝਾੜਦੇ ਆ ਹੈ।
ਹਾਂ, ਮਿਲਦੀ ਚਾਰ ਤੇ ਆ ਵੀਰੇ ਧਾਰ ਤੇ, ਤੇ ਪੰਜ ਲੀਟਰ ਦੁੱਧ ਆ ਬਾਈ।
ਖੋਲੋ ਵੀਰੇ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਤੇ ਬਾਕੀ ਤਾਂ ਵੱਡੇ ਸਾਈਜ਼ ਤੇ ਆ ਗਈ। ਤੇ ਕਿਹੜਾ ਸੂਆ ਸੂਈ ਵੀ ਆ ਪਹਿਲਾਂ, ਤੇ ਕਿਹੜੇ ਸੂਏ ਵਾਸਤੇ ਹੁਣ ਗੱਭਣਾ?
ਇਹ ਵੀਰੇ ਦੂਜੇ ਸੂਏ ਗੱਭਣਾ।
ਦੂਜੇ ਸੂਏ ਗੱਭਣਾ, ਠੀਕ ਹੈ।
ਹਾਂ
ਤੀਜੇ ਵਾਸਤੇ ਗੱਭਣਾ, ਦੋ ਸੂਏ ਸੂਈ ਵੀ ਆ, ਤੀਜੇ ਵਾਸਤੇ ਗੱਭਣਾ।
ਹਾਂ, ਦੋ ਸੂਏ ਤੀਜੇ ਗੱਭਣਾ।
ਓਕੇ ਜੀ, ਤੇ ਸਾਈਜ਼ ਫੁੱਲ, ਤੇ ਪੂਛ ਦੇ ਵਿੱਚ ਆਪਾਂ ਚਾਰ ਕਬਾਲ ਵੀ ਇਹਦੇ ਚਿੱਟੇ ਨਹੀਂ ਭਾਲ ਸਕਦੇ ਹਨਾ।
ਹਾਂ, ਸਾਰੀ ਜੈਡ ਬਲੈਕ ਹੀ ਆ ਬਾਈ।
ਜੈਡ ਬਲੈਕ ਝੋਟੀ ਆ ਤੇ ਸਾਈਜ਼ ਫੁੱਲ, ਰੇਟ ਵੀਡੀਓ ਦੇ ਵਿੱਚ ਹੀ ਹੋਊ ਜਮਾ ਜਾਇਜ਼।
ਹਾਂ,
ਠੀਕ ਆ ਜੀ,
ਥਣ ਲੇਵਾ ਬਾਈ ਚੰਗਾ, ਠੰਡੀ ਸੀਲ ਆ ਬਾਈ,
ਠੰਡੀ ਸੀਲ ਫੁੱਲ ਤੇ ਲਾਟ ਵਾਂਗੂ ਜਾਗ ਰਹੀ ਆ ਹਨਾ।
ਪਲੀ ਪੁਲੀ ਚੰਗੀ ਆ ਬਾਈ।
ਚਾਰ ਸਪੇਰੇ ਦੀ ਥਣਾ ਥੁਣਾ ਦੀ ਫਿਰ ਓਕੇ ਆ।
ਓਕੇ ਆ ਬਾਈ ਜਮਾ ਆਪਣੀ ਚੋਈ
ਤੇ ਬਾਕੀ ਦਾ ਚਾਹ ਪਾਣੀ ਦਾ ਵੀ ਅੱਜ ਡੰਗ ਲਾਊ ਤੇ ਗਾਂਹ ਸੂ ਵੀ ਪੈਣਾ।
ਸੂ ਵੀ ਪੈਣਾ ਵੀਰੇ।
ਹੂੰ, ਆਹ ਦੇਖੋ ਜੀ, ਸਾਈਜ਼ ਫੁੱਲ, ਤੋਕੜ ਗੱਭਣ ਦੀ ਮੰਗ ਬਹੁਤ ਜ਼ਿਆਦਾ ਹੈ ਜੀ।
ਬਾਕੀ ਭਰੀ ਵੀ ਝੋਟੀ
ਹੂੰ, ਤੇ ਬਾਕੀ ਹਾਂ ਵੀਰੇ ਸਮੀ ਬਲੀ ਵੀ ਬਹੁਤ ਆ, ਸਮੀ ਬਲੀ ਵੀ ਫੁੱਲ ਜੀ।
ਸਮਝ ਆ ਬਾਈ, ਚੰਗੀ ਆ ਝੋਟੀ।
ਬਾਕੀ ਕੁਆਲਿਟੀ ਚੰਗੀ ਆ, ਚਾਰੇ ਪੱਲਿਆਂ ਦੀ ਪੂਰੀ ਆ। ਮਗਰ ਬੱਚਾ ਵੀ ਪੰਦਰਾਂ ਹਜ਼ਾਰ ਦੇ ਨੇੜੇ ਤੇ ਹੈਗਾ ਹਨਾ, ਚੰਗਾ ਬੱਚਾ ਆ ਗਿਆ ਮਗਰ।
ਹੈਗਾ ਹੈਗਾ ਵੀਰੇ ਬੱਚਾ ਹਮਾਰਾ ਤਾਂ ਦੁੱਧ ਵੀ ਦਿੰਦੀ ਆ, ਗੱਭਣ ਵੀ ਆ, ਕੱਟਾ ਵੀ ਆ ਬਾਈ, ਕੋਈ ਦਿੱਕਤ ਨਹੀਂ, ਪਰ ਰੱਜ ਕੇ ਆਪਦੀ ਫੇਰ ਮਿਲਦੀ ਆ।
ਤੇ ਮਿਲਣ ਚ ਤਾਂ ਨਹੀਂ ਕੋਈ ਵੀਰੇ ਦਿੱਕਤ? ਉਹ ਫਿਰ ਤੋਕੜ ਗੱਭਣ ਦਾ ਤਾਂ ਇਹੀ ਕੰਮ ਹੁੰਦਾ।
ਹਾਂ ਠੀਕ ਆ, ਆਪਾਂ ਐਵੇਂ ਕਹੀਏ ਸਾਢੇ, ਮੈਂ ਐਵੇਂ ਛੇ ਕਹੀ ਆ, ਮੈਂ ਸੱਤ ਪੰਜ ਲੀਟਰ ਦੁੱਧ ਆ ਵੀਰੇ।
ਤੇ ਓਕੇ, ਪੰਜ ਲੀਟਰ ਤੇ ਪੈਸੇ ਦੱਸ ਬਾਈ ਇਹਦੇ ਕਿੰਨੇ?
ਥਾਂ ਥੂਣਾ ਐ ਨਹੀਂ ਕੋਈ ਥਾਣਾ ਥੂਣਾ ਦੀ ਪੂਰੀ ਸਾਫ ਆ ਵੀਰੇ।
ਓਕੇ, ਮਾਰਦੇ ਥਣ ਕੱਢ ਕੇ ਘੱਟੋ ਘੱਟ।
ਹਾਂ ਹਾਂ ਪੂਰੇ ਬਾਈ, ਜਦੋਂ ਪਸਮਿਆਂ ਦੀ ਐ ਗੱਲ।
ਇਹਦੇ ਕਿੰਨੇ ਪੈਸੇ ਬਾਈ
ਇਹਦੇ ਵੀਰੇ ਆਪਾਂ ਜਮਾ ਪਚਾਸੀ ਹਜ਼ਾਰ ਰੁਪਇਆ ਮੰਗ ਮਾਨਦਾਨ ਕਰਾਂਗੇ ਬਾਈ।
ਮਾਨਦਾਨ ਵਿੱਚੋਂ? ਤੋਕੜ ਗੱਭਣ ਦੇ ਹਿਸਾਬ ਨਾਲ ਜਾਇਜ਼ ਰੇਟ ਆ ਮਗਰ।
ਹਾਂ ਬਾਈ, ਕੱਟਾ ਵੀ ਆ, ਗੱਭਣ ਵੀ ਆ, ਦੁੱਧ ਵੀ ਆ।
ਓਕੇ, ਤੇ ਇੱਧਰ ਦਿਖਾਤੀਆਂ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਸਮਾਈਆਂ, ਇੱਕ ਵੱਡੀ ਚੰਗੀ ਤੁਹਾਨੂੰ ਚੰਗੇ ਆਕਾਰ ਦੀ ਮੱਝ ਦਿਖਾਈ ਆ। ਪੰਦਰਾਂ ਕਿਲੋ ਦੁੱਧ ਕਹਿਣ ਦੀਆਂ ਗੱਲਾਂ ਨਹੀਂ, ਵਾਕਈ ਇਹਨੇ ਕੱਢਣਾ। ਤੇ ਬਾਕੀ ਜਰੂਰ ਬਾਈ ਨਾਲ ਕਰਨਾ ਤੁਸੀਂ ਸੰਪਰਕ ਦਿੱਤੇ ਹੋਏ ਨੰਬਰਾਂ ਤੇ। ਨੰਬਰ ਫੇਰ ਬੋਲਦੀ ਬਾਈ।
ਨੰਬਰ ਵੀਰੇ ਬਾਹਠ ਤਿੰਨ ਸੌ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ ਵੀਰੇ।
ਓਕੇ, ਬਾਕੀ ਤਿੰਨ ਸੀਗੀਆਂ, ਤਿੰਨੇ ਤੁਹਾਨੂੰ ਚੈੱਕ ਕਰਾਤੀਆਂ ਤੋਕੜ ਗੱਭਣ, ਤੇ ਦੋ ਤੁਹਾਨੂੰ ਦਿਖਾਤੀਆਂ ਵੱਡੇ ਸਾਈਜ਼ ਦੀਆਂ ਝੋਟੀਆਂ। ਧੰਨਵਾਦ ਜੀ।